ਮੁੰਡੇ ਨੂੰ ਵਿਆਹੇ ਹਲੇ 20 ਦਿਨ ਦਾ ਹੀ ਸਮਾਂ ਹੋਇਆ ਸੀ। ਚੂੜੇ ਵਾਲੀ ਆਪਣੇ ਪਤੀ ਦੇ ਨਾਲ ਨਿਤ ਦਿਨ ਆਪਣੇ ਚੰਗੇ ਭਵਿੱਖ ਦੀਆਂ ਗੱਲਾਂ ਕਰਦੀ। ਮਾਂ ਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਉਸਨੇ ਆਪਣਾ ਸੋਹਣਾ ਜਵਾਨ ਪੁੱਤ ਵਿਆਹ ਕੇ ਨਵੀਂ ਨੂੰਹ ਘਰ ਲੈ ਆਉਂਦੀ ਹੈ, ਪਰ ਮਹਿਜ਼ ਇਹ ਖੁਸ਼ੀਆਂ 20 ਦਿਨਾਂ ਦੀਆਂ ਹੀ ਸਨ। ਕੰਮ ਤੇ ਗਿਆ ਇਹ ਮੁੰਡਾ ਵਾਪਸ ਨਹੀਂ ਪਰਤਿਆ। ਪਤਾ ਲੱਗਿਆ ਕਿ ਹਾਦਸੇ ਦੇ ਵਿੱਚ ਉਸ ਦੀ ਜਾਨ ਚਲੀ ਗਈ। ਪਟਿਆਲਾ ਦੇ ਨਾਭਾ ਵਿਖੇ ਵਾਪਰੇ ਸੜਕ ਹਾਦਸੇ ਦੇ ਵਿੱਚ ਦੋ ਮੁੰਡਿਆਂ ਨੇ ਆਪਣੀ ਜਾਨ ਗਵਾਈ, ਜਿਨ੍ਹਾਂ ਬਾਰੇ ਪਤਾ ਲੱਗਿਆ ਕਿ ਇੱਕ ਮੁੰਡੇ ਦਾ ਵਿਆਹ 20 ਕੁ ਦਿਨ ਪਹਿਲਾਂ ਹੀ ਹੋਇਆ ਸੀ। ਹਾਦਸੇ ਦੇ ਵਿੱਚ ਸੰਜੇ ਕੁਮਾਰ, ਉਮਰ 24 ਸਾਲ, ਵਾਸੀ ਪਿੰਡ ਰੋਟੀ ਛੰਨਾ ਅਤੇ ਨਰਿੰਦਰ ਸਿੰਘ, ਵਾਸੀ ਪਿੰਡ ਚੰਨੀ, ਦੋਹਾਂ ਦੀ ਜਾਨ ਚਲੀ ਗਈ। ਦੋਵੇਂ ਹੀ ਦੋਸਤ ਇੱਕੋ ਫੈਕਟਰੀ ਦੇ ਵਿੱਚ ਕੰਮ ਕਰਦੇ ਸਨ ਅਤੇ ਡਿਊਟੀ ਖਤਮ ਹੋਣ ਤੋਂ ਬਾਅਦ ਬਾਈਕ ਤੇ ਸਵਾਰ ਹੋ ਕੇ ਵਾਪਸ ਘਰ ਨੂੰ ਪਰਤ ਰਹੇ ਸਨ। ਰਾਧਾ ਸੁਆਮੀ ਸਤਸੰਗ ਘਰ ਦੇ ਨੇੜੇ ਕਿਸੇ ਅਣਪਛਾਤੇ ਵਾਹਨ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਅਤੇ ਦੋਹਾਂ ਦੀ ਜਾਨ ਲੈ ਲਈ ਗਈ। ਸੰਜੇ, ਜਿਸ ਦਾ ਵਿਆਹ 20 ਦਿਨ ਪਹਿਲਾਂ ਹੀ ਹੋਇਆ ਸੀ। ਸੰਜੇ ਦੇ ਘਰ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ, ਲੱਡੂ ਵੰਡੇ ਜਾ ਰਹੇ ਸਨ ਤੇ ਹਲੇ ਤਾਂ ਪਿੰਡ ਵਾਲਿਆਂ ਨੇ ਨੂੰਹ ਨੂੰ ਦੇਖਣ ਅਤੇ ਉਸ ਦੇ ਨਾਲ ਗੱਲਾਂ ਕਰਨੀਆਂ ਤੱਕ ਆਉਣੀਆਂ ਸਨ, ਪਰ ਉਸ ਤੋਂ ਪਹਿਲਾਂ ਹੀ ਇਹ ਮੰਦਭਾਗੀ ਘਟਨਾ ਵਾਪਰ ਗਈ, ਜਿਸ ਦੇ ਵਿੱਚ ਜਵਾਨ ਪੁੱਤ ਦੀ ਜਾਨ ਗਈ। ਇਸ ਹਾਦਸੇ ਦੇ ਕਾਰਨ ਜਿੱਥੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ, ਉੱਥੇ ਹੀ ਉਸ ਵਿਆਹੁਤਾ ਕੁੜੀ ਦੀ ਜ਼ਿੰਦਗੀ ਬੁਰੀ ਤਰ੍ਹਾਂ ਦੇ ਨਾਲ ਰੁਲ ਚੁੱਕੀ ਹੈ। 20 ਦਿਨਾਂ ਦੇ ਵਿੱਚ ਹੀ ਉਹ ਵਿਧਵਾ ਹੋ ਗਈ ਅਤੇ ਹੁਣ ਨਾ ਉਹ ਆਪਣੇ ਪੇਕਿਆਂ ਜੋਗੀ ਰਹੀ ਹੈ ਤੇ ਨਾ ਹੀ ਸਹੁਰਿਆਂ ਜੋਗੀ। ਅਜਿਹੀ ਦੋਚਿੱਤੀ ਦੇ ਵਿੱਚ ਫਸੀ ਕੁੜੀ ਦਿਨ ਰਾਤ ਅੱਖਾਂ ਦੇ ਵਿੱਚ ਹੰਝੂ ਲੈ ਕੇ ਆਪਣੇ ਪਤੀ ਨੂੰ ਯਾਦ ਕਰ ਕਰ ਰੋਂਦੀ ਹੈ। ਫਿਲਹਾਲ ਪਿੰਡ ਵਾਸੀਆਂ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਦੋਵਾਂ ਪਰਿਵਾਰਾਂ ਦੀ ਆਰਥਿਕ ਮਦਦ ਕੀਤੀ ਜਾਵੇ।
ਭਤੀਜਾ ਸੀਗਾ ਜੀ, ਇਹਨਾਂ ਨਾਲ ਇਹ ਚੰਨੋ ਤੋਂ ਛੁੱਟੀ ਕਰਕੇ ਆ ਰਹੇ ਸੀਗੇ ਜੀ। ਇਹਨਾਂ ਦੀ ਮੰਮੀ ਨੇ ਫੋਨ ਕਰਿਆ ਵੀ ਸੰਜੇ ਤੂੰ ਕਿੱਥੇ ਆ, 5 ਕੁ ਮਿੰਟ ਪਹਿਲਾਂ ਹੀ। ਤੇ ਉਹਨਾਂ ਨੇ ਕਿਹਾ ਵੀ ਮੈਂ ਆ ਰਿਹਾ ਮੰਮੀ, ਵੀ ਮੈਂ ਰਸਤੇ 'ਚ ਆ। ਉਹ ਰਸਤੇ 'ਚ ਆਂਦੀ ਇੱਥੇ ਸਤਸੰਗ ਘਰ ਕੋਲੇ ਆ ਕੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਜੀ।
ਇਹਦੇ ਨਾਲ ਕੌਣ ਸੀਗਾ ਹੋਰ?
ਇਹਦੇ ਨਾਲ ਇੱਕ ਰੋਟੇ ਦਾ ਬੰਦਾ ਸੀਗਾ ਜੀ।
ਮੁੰਡਾ।
ਰੋਟੇ ਦਾ ਹੀ ਮੋਟਰਸਾਈਕਲ ਸੀਗਾ ਜੀ ਉਹਦੇ, ਰੋਟੇ ਵਾਲੇ ਮੁੰਡੇ ਦੇ ਜੀ।
ਸੰਜੇ ਦਾ ਵਿਆਹ ਕਦੋਂ ਹੋਇਆ ਸੀ?
ਵਿਆਹ ਇਹਨੂੰ ਅੱਜ 20 ਦਿਨ ਹੋ ਗਏ ਜੀ। 27 ਤਰੀਕ ਨੂੰ ਵਿਆਹ ਹੈ, ਵਿਆਹ ਦੇ 20 ਦਿਨ ਹੋ ਗਏ ਜੀ। ਕਾਰਵਾਈ ਕਰਕੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਅਸੀਂ ਗਰੀਬ ਬੰਦੇ ਹਾਂ ਬਹੁਤ, ਵੀ ਸਾਡੇ ਕੋਲ ਇੰਨੇ, ਸਾਡੇ ਹੀ ਉਹ ਮੋਢੀ ਸੀ, ਸਾਡੇ ਹੀ ਉਹ ਬੰਦਾ ਸੀ, ਸਾਡੇ ਹੀ ਉਹ ਲਾਣੇਦਾਰ ਸੀ।
ਰੋਟੀ ਰੋਜੀ ਦਾ ਸਾਧਨ ਸੀ।
ਉਹਦਾ ਹੀ ਗੁਜ਼ਾਰਾ ਚੱਲਦਾ ਸੀ ਸਾਰਾ?
ਹਾਂ, ਉਹਦਾ ਹੀ ਗੁਜ਼ਾਰਾ।
ਰੋਟੀ ਰੋਜੀ ਦਾ ਸੀ।
ਵੀ ਸੰਜੇ ਦਾ ਜਿਹੜਾ ਸਾਲਾ ਜੀ, ਉਹਨੇ ਬਾਹਰ ਜਾਣਾ ਸੀਗਾ, ਉਹਨੇ ਰਾਤ ਨੂੰ ਫਲਾਈਟ ਤੇ ਛੱਡਣ ਦਾ ਉਹ ਜਾਣਾ ਸੀਗਾ, ਉੱਥੋਂ ਉੱਥੇ ਜਾਣਾ ਸੀਗਾ ਜੀ।
ਅੱਛਾ, ਛੱਡਣ ਜਾਣਾ ਸੀ।
ਹਾਂ, ਛੱਡਣ।
ਪਿੰਡ ਤੋਂ, ਘਰ ਤੋਂ ਥੋੜ੍ਹੀ ਦੂਰੀ ਤੇ ਹੀ ਹੋਇਆ ਐਕਸੀਡੈਂਟ?
ਹਾਂ, ਘਰ ਤੋਂ ਥੋੜ੍ਹੀ ਦੂਰੀ। ਮੰਗ ਤਾਂ ਇਹੀ ਹੈ ਜੀ, ਸਾਨੂੰ ਦਿੱਤਾ ਜਾਵੇ ਮੁਆਵਜ਼ਾ। ਸਾਡਾ ਬੰਦਾ ਜੇ ਕੋਈ ਹੁਣ ਤਾਂ ਡੈੱਡ ਹੋ ਗਈ ਵੀ, ਬਾਕੀ ਇੱਕ ਰੋਟੇ ਦਾ ਮੁੰਡਾ ਵੀ ਸ਼ਾਇਦ ਦੋਨੀ ਗਰੀਬ ਆ ਜੀ, ਜਿਹਨੇ ਨੂੰ ਬਈ ਜਿਹੜੇ ਬਾਈਕ ਵਾਲੇ ਨੇ ਮਾਰ ਕੇ ਸੁੱਟ ਕੇ ਗਿਆ ਵੀ ਉਹਨਾਂ ਤੇ ਕਾਰਵਾਈ ਕਰਕੇ ਕੋਈ ਕੁਛ ਨਾ ਕੁਛ ਦਿੱਤਾ ਜਾਵੇ।
ਇਨਸਾਫ ਦੀ ਮੰਗ।
ਕੋਈ ਨਹੀਂ ਸੀ ਇੱਥੇ ਰੁਕ ਰਿਹਾ। ਮੈਂ 8:15 ਵਜੇ ਦੇ ਮੈਨੂੰ ਲੱਗਦਾ ਕਰੀਬ ਮੈਂ ਉੱਥੇ ਕੁਲਚਿਆਂ ਦਾ ਕੰਮ ਬੰਦ ਕਰਕੇ ਮੈਂ ਘਰ ਜਾ ਰਿਹਾ ਸੀ। ਮੈਂ 40 ਨੰਬਰ ਫਾਟਕ ਤੇ ਰਹਿਣਾ। ਇੱਥੇ ਕੋਈ ਨਹੀਂ ਸੀ ਰੁਕ ਰਿਹਾ। ਮੈਂ ਉਤਰ ਕੇ ਉਤਰਿਆ, ਥੋੜ੍ਹਾ ਜਿਹਾ ਦੇਖਿਆ ਵੀ ਆ ਉਤਰ ਕੇ ਵੀ ਬੰਦਿਆਂ ਦੀ ਹੈ ਨਹੀਂ ਸੀ ਪਲਸ, ਬਿਲਕੁਲ ਨਹੀਂ ਸੀਗੀ। ਮੈਂ ਹੱਥ ਫੜ ਕੇ ਦੋਨਾਂ ਦੇ ਦੇਖੇ ਨੇ, ਰੁਕਿਆ। ਜੇ ਮਾੜੇ ਜਿਹੇ ਵੀ ਸਾਹ ਚੱਲਦੇ ਹੁੰਦੇ, ਮੈਂ ਖੁਦ ਉਹਨਾਂ ਨੂੰ ਆਪਦੇ ਟੈਂਪੂ ਦੇ ਵਿੱਚ ਪਾ ਕੇ ਮੈਂ ਹਸਪੀਟਲ ਲੈ ਜਾਂਦਾ। ਐਡਾ ਕੋਈ ਆਪਾਂ ਨੂੰ ਪੁਲਿਸ ਦਾ ਡਰ ਨਹੀਂ, ਆਪਾਂ ਕਿਹੜਾ ਚੋਰੀ ਕੀਤੀ ਹੈ ਕੋਈ। ਇਹ ਬਚਣ ਦੀ 1% ਵੀ ਚਾਂਸ ਹੁੰਦੇ, ਆਪਾਂ ਲੈ ਜਾਂਦੇ, ਆਪਾਂ ਨੂੰ ਇਹ ਜੀ ਗੱਲ ਨਹੀਂ।
ਕਿਸ ਤਰ੍ਹਾਂ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਸੀ ਉਸ ਟਾਈਮ ਉਹਨਾਂ ਦੀ?
ਕੰਡੀਸ਼ਨ ਮੇਰਾ ਡੈੱਡ ਪਏ ਸੀਗੇ ਬਿਲਕੁਲ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਹੋਈਆਂ?
ਇੱਕ ਤਾਂ ਸਿਰ ਦੇ ਵਿੱਚ ਸੀਗਾ, ਸਿਰ ਚੋਂ ਬਲੱਡ ਜਾ ਰਿਹਾ ਸੀ ਇੱਕ ਬੰਦਾ, ਦੂਸਰਾ ਬੰਦਾ ਮੁੱਦਾ ਪਿਆ ਸੀ।
ਅੱਛਾ।
ਉਹ ਵੀ ਹਿਲ ਜੁਲ ਕੁਛ ਨਹੀਂ ਸੀ ਸਰ।
ਕਿਸੇ ਲੋਕਾਂ ਨੇ ਚੱਕਣ ਦੀ ਵੀ ਕੋਸ਼ਿਸ਼ ਨਹੀਂ?
ਕੁਛ ਨਹੀਂ ਜੀ ਕੀਤਾ। ਮੈਨੂੰ ਵੀ ਕਹਿੰਦੇ ਤੂੰ ਭੱਜ ਜਾ, ਤੂੰ ਨਾ ਖੜ ਤੇ ਨਾ ਖੜ, ਜੇ ਚੱਲਦੇ ਹੁੰਦੇ ਆਪਾਂ ਉਹਨਾਂ ਦੀ ਸੁਣਦੇ ਹੀ ਨਾ। ਮੈਂ ਕਿਹਾ ਡੈੱਡ ਕੇਸ ਆ ਵੀ ਇਹ ਤਾਂ ਫਿਰ ਇਹ ਤਾਂ ਬੰਦੇ ਨੇ ਕਹਿਣਾ ਵੀ ਨਹੀਂ ਵੀ ਮੇਰੀ ਮਦਦ ਕਰਨ ਲਈ ਆਇਆ ਜਾਂ ਕੁਛ ਕਰਨ ਲਈ ਆਇਆ, ਇਹ ਤਾਂ ਮੇਰੇ ਵੀ ਗਲ ਪੈਣ ਦਾ ਉਹ ਸੀਗਾ। ਪਰ ਜੇ 1% ਵੀ ਚਾਂਸ ਹੁੰਦੇ ਆਪਾਂ ਲੈ ਜਾਂਦੇ। ਮੈਂ ਘਰ ਗਿਆ, ਘਰ ਜਾ ਕੇ ਗੱਲ ਕੀਤੀ, ਉਹ ਕਹਿੰਦੇ ਤੈਨੂੰ ਸ਼ਰਮ ਨਾ ਆਈ? ਮੈਨੂੰ ਖੁਦ ਘਰਦਿਆਂ ਨੇ ਵੀ ਕਿਹਾ ਵੀ ਤੂੰ ਹਸਪੀਟਲ ਦਾ ਲੈ ਜਾਂਦਾ ਉਹਨਾਂ ਨੂੰ, ਜੇ ਬਚ ਜਾਂਦੀ ਕਿਸੇ ਦੀ ਜਾਨ। ਪਰ ਉਦਾਂ ਦਾ ਕੋਈ ਹੈ ਹੀ ਨਹੀਂ ਸੀ। ਗੱਡੀ ਨਾਲ ਮਾਰਿਆ ਹੋਇਆ ਵੀਰ ਜੀ, ਗੱਡੀ ਉਹਨਾਂ 'ਚ ਲੱਗੀ ਹੈ, ਇਹ ਤਾਂ ਗੱਲ ਜੈਨੂਇਨ ਜੀ ਗੱਲ ਹੈ। ਇਹ ਬਾਈਕ ਤੇ ਸੀ, ਮੇਰੇ ਆਉਣ ਤੋਂ ਪਹਿਲਾਂ ਇਹ ਹੋ ਚੁੱਕਿਆ ਸੀ ਹਾਦਸਾ, ਕੋਈ ਵੀ ਨਹੀਂ ਸੀ ਰੁਕ ਰਿਹਾ। ਮੈਂ ਤੁਰਿਆ ਜਦੋਂ ਮੇਰੇ ਕੋਲ 'ਚ ਐਂਬੂਲੈਂਸ ਵੀ ਨਹੀਂ ਗਈ, ਐਂਬੂਲੈਂਸ ਵਾਲੇ ਨੇ ਵੀ ਦੇਖ ਕੇ ਇਹਨਾਂ ਨੂੰ ਰੋਕਿਆ ਨਹੀਂ, ਜਦ ਕਿ ਐਂਬੂਲੈਂਸ ਵਾਲੇ ਤੇ ਤਾਂ ਕੇਸ ਵੀ ਨਹੀਂ ਬਣਦਾ, ਐਂਬੂਲੈਂਸ ਵਾਲਾ ਤਾਂ ਮਦਦ ਲਈ ਹੋਇਆ ਆਪਣੇ। ਐਂਬੂਲੈਂਸ ਵਾਲੇ ਨੇ ਵੀ ਉਹ ਨਹੀਂ ਕੀਤਾ। ਮਦਦ ਕਰਨੀ ਚਾਹੀਦੀ। ਕੱਲ੍ਹ ਨੂੰ ਮੈਂ ਵੀ ਗਿਰਿਆ ਪਿਆ ਹੋ ਸਕਦਾ, ਮੇਰੇ ਘਰਦਿਆਂ ਨੇ ਵੀ ਇਹੀ ਗੱਲ ਕਹੀ, ਜੇ ਕੱਲ੍ਹ ਨੂੰ ਤੂੰ ਗਿਰਿਆ ਪਿਆ ਹੋਵੇਗਾ ਤੈਨੂੰ ਵੀ ਨਹੀਂ ਕਿਸੇ ਨੇ ਚੱਕਣਾ, ਜੇ ਤੈਨੂੰ ਕੋਈ ਛੱਡ ਕੇ ਜਾਵੇ ਤਾਂ ਤੈਨੂੰ ਵੀ ਬੁਰਾ ਲੱਗੂ ਤੇ ਸਾਨੂੰ ਵੀ ਬੁਰਾ ਲੱਗੂਗਾ। ਆਪਾਂ ਨੂੰ ਮਦਦ ਤਾਂ ਕਰੋ ਜੇ 1% ਵੀ ਬੰਦੇ ਦਾ ਚਾਂਸ ਆ।
ਹਾਂ।
ਉਹ ਜੀ ਪੈਪਸੀਕੋ 'ਚ ਕੰਮ ਕਰਦੇ ਸੀਗੇ ਜੀ, ਉੱਥੋਂ ਡਿਊਟੀ ਤੋਂ ਆ ਰਹੇ ਸੀਗੇ ਅਤੇ ਆਪਣੇ ਸਤਸੰਗ ਘਰ ਜ਼ਿਲ੍ਹਾ ਜੀ ਇੱਥੇ, ਉੱਥੇ ਰੋਡ ਦੇ ਉੱਪਰ ਨਾ ਜੀ ਉਹਨੂੰ ਅਣਪਛਾਤੇ ਵਹੀਕਲ ਵੱਲੋਂ ਟੱਕਰ ਮਾਰ ਦਿੱਤੀ ਹੈ ਜੀ। ਇੱਕ ਨਾਲ ਉਹਦਾ ਦੋਸਤ ਸੀਗਾ ਰੋਟੀ ਛੰਨਾ ਦਾ ਜੀ, ਇਕੱਠੇ ਕੰਮ ਕਰਦੇ ਸੀ, ਇਕੱਠੇ ਜਾਂਦੇ ਸੀਗੇ ਅਤੇ ਉਹਨਾਂ ਦੀ ਮੌਕੇ 'ਤੇ ਡੈਥ ਹੋ ਗਈ ਜੀ।
ਦੋਨਾਂ ਦੀ ਹੋ ਗਈ?
ਹਾਂਜੀ, ਦੋਨਾਂ ਦੀ।
ਤੇ ਕੀ ਨਾਮ ਕੀ ਸੀ ਦੋਨਾਂ ਦੇ?
ਇੱਕ ਦਾ ਨਾਮ ਸੰਜੇ ਕੁਮਾਰ ਸੀਗਾ ਜੀ, ਮੇਰੇ ਬ੍ਰਦਰ ਦਾ ਨਾਮ ਹੈਗਾ ਸੀਗਾ ਨਰਿੰਦਰ ਸਿੰਘ ਜੀ।
ਕਿੰਨੀ ਕਿੰਨੀ ਉਮਰ ਆ ਤੁਹਾਡੇ ਬ੍ਰਦਰ?
23 23, 24 24 ਸਾਲਾਂ ਦੇ ਸੀਗੇ ਜੀ।
ਅੱਛਾ।
ਪਤਾ ਲੱਗਿਆ ਜੀ ਕੌਣ ਸੀ ਵਹੀਕਲ?
ਨਹੀਂ, ਪਤਾ ਹੀ ਨਹੀਂ ਲੱਗਿਆ ਜੀ ਹਜੇ ਸਾਨੂੰ।
ਕਿਸ ਤਰ੍ਹਾਂ ਦੀ ਕੰਡੀਸ਼ਨ 'ਤੇ ਤੁਸੀਂ ਬੋਡੀ ਦੇਖੀ ਉਹਨਾਂ ਦੀ?
ਡੈੱਡ ਸੀਗੇ ਜੀ, ਜਦੋਂ ਚੱਕੇ ਨੇ ਜਾ ਕੇ ਦੇਖੇ ਨੇ, ਜਮੀ ਡੈੱਡ ਸੀਗੇ ਜੀ।
ਤੁਸੀਂ ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਹੈਗਾ ਜੀ, ਸਾਨੂੰ ਮਤਲਬ ਵੀ ਕੌਣ ਸੀਗੇ ਸਾਨੂੰ ਪਤਾ ਲੱਗੇ ਜੀ, ਅਸੀਂ ਇਹੀ ਮੰਗ ਕਰਦੇ ਹੈਗੇ।
ਘਰ ਜਿਹੜਾ ਤੁਹਾਡਾ ਬ੍ਰਦਰ ਸੀ ਉਹੀ ਘਰ ਦਾ ਕਮਾਉਂਦਾ ਸੀ ਸਾਰਾ?
ਹਾਂਜੀ ਹਾਂਜੀ, ਸਾਰਾ ਸਿਸਟਮ ਉਹਦੇ 'ਤੇ ਚੱਲਦਾ ਸੀਗਾ ਜੀ। ਮੈਂ ਤਾਂ 5-7 ਹਜ਼ਾਰ 'ਤੇ ਕੰਮ ਕਰਦਾ, ਡਰਾਈਵਰੀ ਕਰਦਾ ਜੀ ਮੈਂ ਤਾਂ ਜੀਬੀ ਸਕੂਲ 'ਚ, 7,000 'ਤੇ ਵੈਨ ਚਲਾਉਂਦਾ ਜੀ ਮੈਂ ਤਾਂ, ਉਹਦੇ ਨਾਲ ਹੀ ਚੱਲਦਾ ਜੀ ਸਾਡਾ ਸਾਰਾ ਸਿਸਟਮ ਜੀ।
ਜੀ ਆਪਣਾ ਪਤਾ ਕੀਤਾ ਸੀਗਾ, ਜਿਵੇਂ ਜਾ ਕੇ ਸਾਰਾ ਪਤਾ ਲੱਗਿਆ ਸਾਨੂੰ, ਜਿਵੇਂ ਕਿ ਨਿੰਦਰ ਸਿੰਘ ਹੈ, ਸਨ of Gurcharan Singh ਹੈ, ਉਮਰ 24 ਸਾਲ ਹੈ ਇਹਦੀ। ਇਹ ਰੋਟਾ ਦਾ ਰਹਿਣ ਵਾਲਾ ਮੁੰਡਾ।
ਇਹ ਤੇ ਇਹਦੇ ਨਾਲ ਇੱਕ ਦਾ ਫਰੈਂਡ ਸੀਗਾ ਸੰਜੇ ਕੁਮਾਰ, ਸਨ of Jasbir Singh. ਇਹ ਦੋਨੋਂ ਚੰਨੋ ਫੈਕਟਰੀ ਦੇ ਵਿੱਚ ਲੱਗੇ ਹੋਏ ਸੀਗੇ ਤੇ ਉੱਥੋਂ ਆ ਰਹੇ ਸੀਗੇ ਤੇ ਸਤਸੰਗ ਘਰ ਦੇ ਕੋਲ ਨਾਭਾ ਇਹਨਾਂ ਦਾ ਐਕਸੀਡੈਂਟ ਹੋ ਗਿਆ।
ਕਿਵੇਂ ਹੋਇਆ ਜੀ, ਲੱਗਿਆ ਕੁਛ ਪਤਾ?
ਇਹ ਕੈਮਰੇ ਵਗੈਰਾ ਵੈਸੇ ਸਾਰੇ ਚੈੱਕ ਕਰ ਲਏ, ਰਾਤ ਵੀ ਸਾਰੇ ਚੈੱਕ ਕੀਤੇ ਨੇ ਤੇ ਹੁਣ ਵੀ ਸਾਰੇ ਚੈੱਕ ਕੀਤੇ, ਉਹਦੇ ਵਿੱਚ ਕਲੀਅਰ ਨਹੀਂ ਹੋ ਰਿਹਾ ਕਿਸ ਚੀਜ਼ ਨਾਲ ਇਹਦਾ ਐਕਸੀਡੈਂਟ ਹੋਇਆ।
ਕਿੰਨੀ ਕੁ ਉਮਰ ਸੀ ਇਹਨਾਂ
ਤੇ ਕਿੰਨੀ ਕਿੰਨੀ ਉਮਰ ਹੈ ਜੀ ਇਹਨਾਂ ਦੀ?
ਜਿਹੜਾ ਆਪਣਾ ਨਿੰਦਰ ਸਿੰਘ ਸੀਗਾ, ਇਹਦੀ ਉਮਰ 24 ਸਾਲ ਸੀਗੀ। ਜਿਹੜਾ ਸੰਜੇ ਕੁਮਾਰ ਆ, ਇਹਦੀ ਉਮਰ ਸੀਗੀ 25 ਸਾਲ।
ਸੰਜੇ ਕੁਮਾਰ ਦਾ?
ਹਾਂਜੀ, ਜਿਹੜਾ ਸੰਜੇ ਕੁਮਾਰ ਸੀਗਾ, ਇਹਦਾ ਇੱਕ ਮਹੀਨਾ ਪਹਿਲਾਂ ਹੀ ਮੈਰਿਜ ਹੋਈ ਸੀਗੀ।
ਇਹ ਕੰਮ ਕਿੱਥੇ ਕਰਦੇ ਸੀਗੇ?
ਇਹ ਚੰਨੋ ਫੈਕਟਰੀ ਦੇ ਵਿੱਚ ਕੰਮ ਕਰਦੇ ਸੀਗੇ।
ਉੱਥੋਂ ਵਾਪਸ ਆ ਰਹੇ ਸੀ?
ਉੱਥੋਂ ਵਾਪਸ ਆ ਰਹੇ ਸੀਗੇ, ਆ ਕੇ ਇਹਨਾਂ ਦਾ ਇੱਕਦਮ ਐਕਸੀਡੈਂਟ ਹੋਇਆ।
ਹੁਣ
ਜਿੱਥੇ ਐਕਸੀਡੈਂਟ ਹੋਇਆ, ਅੱਧਾ ਕਿਲੋਮੀਟਰ ਦਾ ਸਿਰਫ ਹੈਗਾ ਤੇ ਘਰ ਤੋਂ ਰਸਤਾ ਹੈ
ਬਿਲਕੁਲ ਬਿਲਕੁਲ, ਅੱਧਾ ਕਿਲੋਮੀਟਰ ਦਾ ਟਾਈਮ ਸੀਗਾ।
ਹੁਣ
ਜਿੱਥੇ ਇੰਸੀਡੈਂਟ ਵਾਪਰਿਆ।
ਹਾਂਜੀ।
ਕੀ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ?
ਬਸ ਇਹਦੇ ਅਸੀਂ ਪਰਚਾ ਦਰਜ ਕਰਕੇ ਇਹਨਾਂ ਪੋਸਟਮਾਰਟਮ ਵਗੈਰਾ ਕਰਵਾ ਕੇ ਬੋਡੀ ਇਹਨਾਂ ਹਵਾਲੇ ਕਰਾਂਗੇ।
ਤੇ ਜਿਵੇਂ ਪਤਾ ਲੱਗਿਆ ਸੀਸੀਟੀਵੀ ਆਧਾਰ ਤੇ ਕੋਈ ਜਿਹੜੇ ਵਹੀਕਲ ਨੇ ਮਾਰੀ ਆ ਇੰਸੀਡੈਂਟ?
ਅਸੀਂ ਉਹ ਸਾਰੇ ਚੈੱਕ ਕੀਤੇ ਆ, ਸਾਰੀ ਰਾਤ ਵੀ ਚੈੱਕ ਕੀਤੇ ਅਤੇ ਹੁਣ ਵੀ ਮੈਂ ਖੁਦ ਜਾ ਕੇ ਚੈੱਕ ਕੀਤੇ ਸਾਰੇ, ਉਹਦੇ ਵਿੱਚ ਕਲੀਅਰ ਨਹੀਂ ਆ ਰਿਹਾ ਕਿਸ ਚੀਜ਼ ਨਾਲ ਐਕਸੀਡੈਂਟ ਹੋਇਆ। ਬਾਕੀ ਅਸੀਂ ਸਾਰੀ ਦੁਬਾਰਾ ਤੋਂ ਚੈੱਕ ਕਰਾਂਗੇ, ਜਿਵੇਂ ਵੀ ਹੋਇਆ ਤੁਹਾਨੂੰ ਦੱਸਾਂਗੇ।
ਹੁਣ ਕਿਹੜੀ ਧਾਰਾ ਦੇ ਤਹਿਤ ਮਾਮਲਾ ਦਰਜ?
304 ਇਹ ਤਾਂ।
ਹਾਂ।
ਉਹ ਜੀ ਪੈਪਸੀਕੋ 'ਚ ਕੰਮ ਕਰਦੇ ਸੀਗੇ ਜੀ, ਉੱਥੋਂ ਡਿਊਟੀ ਤੋਂ ਆ ਰਹੇ ਸੀਗੇ ਅਤੇ ਆਪਣੇ ਸਤਸੰਗ ਘਰ ਜ਼ਿਲ੍ਹਾ ਜੀ ਇੱਥੇ, ਉੱਥੇ ਰੋਡ ਦੇ ਉੱਪਰ ਨਾ ਜੀ ਉਹਨੂੰ ਅਣਪਛਾਤੇ ਵਹੀਕਲ ਵੱਲੋਂ ਟੱਕਰ ਮਾਰ ਦਿੱਤੀ ਹੈ ਜੀ। ਇੱਕ ਨਾਲ ਉਹਦਾ ਦੋਸਤ ਸੀਗਾ ਰੋਟੀ ਛੰਨਾ ਦਾ ਜੀ, ਇਕੱਠੇ ਕੰਮ ਕਰਦੇ ਸੀ, ਇਕੱਠੇ ਜਾਂਦੇ ਸੀਗੇ ਅਤੇ ਉਹਨਾਂ ਦੀ ਮੌਕੇ 'ਤੇ ਡੈਥ ਹੋ ਗਈ ਜੀ।
ਦੋਨਾਂ ਦੀ ਹੋ ਗਈ?
ਹਾਂਜੀ, ਦੋਨਾਂ ਦੀ।
ਤੇ ਕੀ ਨਾਮ ਕੀ ਸੀ ਦੋਨਾਂ ਦੇ?
ਇੱਕ ਦਾ ਨਾਮ ਸੰਜੇ ਕੁਮਾਰ ਸੀਗਾ ਜੀ, ਮੇਰੇ ਬ੍ਰਦਰ ਦਾ ਨਾਮ ਹੈਗਾ ਸੀਗਾ ਨਰਿੰਦਰ ਸਿੰਘ ਜੀ।
ਕਿੰਨੀ ਕਿੰਨੀ ਉਮਰ ਆ ਤੁਹਾਡੇ ਬ੍ਰਦਰ?
23 23, 24 24 ਸਾਲਾਂ ਦੇ ਸੀਗੇ ਜੀ।
ਅੱਛਾ।
ਪਤਾ ਲੱਗਿਆ ਜੀ ਕੌਣ ਸੀ ਵਹੀਕਲ?
ਨਹੀਂ, ਪਤਾ ਹੀ ਨਹੀਂ ਲੱਗਿਆ ਜੀ ਹਜੇ ਸਾਨੂੰ।
ਕਿਸ ਤਰ੍ਹਾਂ ਦੀ ਕੰਡੀਸ਼ਨ ਤੇ ਤੁਸੀਂ ਬੋਡੀ ਦੇਖੀ ਜੀ?
ਡੈੱਡ ਸੀਗੇ ਜੀ ਜਦੋਂ ਚੱਕੇ ਨੇ, ਜਾ ਕੇ ਦੇਖੇ ਨੇ, ਜਮੀ ਡੈੱਡ ਸੀਗੇ ਜੀ।
ਤੁਸੀਂ ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਹੈਗਾ ਜੀ, ਸਾਨੂੰ ਮਤਲਬ ਵੀ ਕੌਣ ਸੀਗੇ।